ਅਸੀਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਤਿੰਨੋਂ ਲੋਕ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਨੇ, ਉਹ ਗੁਜਰਾਤ ਤੋਂ ਸੰਬੰਧਿਤ ਨੇ, ਗੁਜਰਾਤ ਦੀ ਮਹਿਸਾਨਾ ਡਿਸਟ੍ਰਿਕਟ ਤੋਂ ਰਹਿਣ ਵਾਲੇ ਨੇ। ਸਾਨੂੰ ਇੱਕੀ ਲੱਖ ਰੁਪਏ ਕੈਸ਼ ਮਿਲਿਆ ਆ, ਇੱਕ ਸਵਿਫਟ ਡਿਜ਼ਾਇਰ ਕਾਰ ਮਿਲੀ ਆ, ਇੱਕ ਐਕਟਿਵਾ ਮਿਲੀ ਆ, ਪੰਜ ਮੋਬਾਈਲ ਫੋਨਸ ਮਿਲੇ ਆ ਤੇ ਨੋਟ ਗਿਣਨ ਵਾਲੀ ਇੱਕ ਮਸ਼ੀਨ ਮਿਲੀ ਆ। ਹੁਣ ਇਹਨਾਂ ਦਾ ਰੈਜ਼ੀਡੈਂਸ ਸੀਗਾ ਚੰਡੀਗੜ੍ਹ। ਇਹਨਾਂ ਕੋਲ ਦੋ ਫਲੈਟ ਸੀਗੇ, ਇੱਕ ਇਕਵੰਜਾ ਸੈਕਟਰ ਵਿੱਚ ਤੇ ਇੱਕ ਬਾਈ ਸੈਕਟਰ ਵਿੱਚ, ਤੇ ਇੱਕ ਆਪਰੇਸ਼ਨਲ ਫਲੈਟ ਸੀਗਾ, ਇੱਕ 'ਚ ਸਟੇ ਕਰਦੇ ਹੁੰਦੇ ਸੀ, ਜਿੱਥੇ ਇੱਕ 'ਚ ਕਲੈਕਸ਼ਨ ਵਗੈਰਾ ਮਨੀ ਦੀ ਕਰਕੇ ਉੱਥੇ ਰੱਖਣੀ, ਉੱਥੋਂ ਅੱਗੇ ਮੂਵਮੈਂਟ ਕਰਨੀ। ਇਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਅਸੀਂ ਪੁੱਛੀ ਤਾਂ ਕੋਈ ਟੈਂਥ ਆ, ਕੋਈ ਟਵੈਲਥ ਆ, ਮਤਲਬ ਕੁਝ ਜ਼ਿਆਦਾ ਪੜ੍ਹੇ ਲਿਖੇ ਨਹੀਂ ਨੇ।
ਸਾਈਬਰ ਠੱਗੀ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਡੀਐਸਪੀ ਸਾਈਬਰ ਕ੍ਰਾਈਮ ਜਤਿੰਦਰ ਚੌਹਾਨ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਕਿੰਨੇ ਲੋਕ ਨੇ, ਕਿੱਥੋਂ ਦੇ ਰਹਿਣ ਵਾਲੇ ਨੇ ਔਰ ਕਿਸ ਤਰੀਕੇ ਦਾ ਇਹ ਕ੍ਰਾਈਮ ਕਰ ਰਹੇ ਸੀਗੇ?
ਅ, ਇਹਦੇ ਵਿੱਚ ਬੇਸਿਕਲੀ ਇਨਵੈਸਟਮੈਂਟ Fraud ਸੀਗਾ, ਜਿਹੜੇ ਲੋਕਾਂ ਨਾਲ ਕਰਦੇ ਸੀਗੇ ਤੇ ਉਹਨਾਂ ਤੋਂ ਪੈਸੇ ਠੱਗਦੇ ਸੀਗੇ, ਤੇ ਇਹਦੇ ਵਿੱਚ ਸਾਨੂੰ ਕੱਲ ਸਕਸੈਸ ਮਿਲੀ ਹੈ। ਅਸੀਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਤਿੰਨੋਂ ਲੋਕ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਨੇ, ਉਹ ਗੁਜਰਾਤ ਤੋਂ ਸੰਬੰਧਿਤ ਨੇ, ਗੁਜਰਾਤ ਦੀ ਮਹਿਸਾਨਾ ਡਿਸਟ੍ਰਿਕਟ ਤੋਂ ਰਹਿਣ ਵਾਲੇ ਨੇ ਤੇ ਇਹ ਸਟੇ ਪਿਛਲੇ ਦੋ ਤਿੰਨ ਸਾਲਾਂ ਤੋਂ ਚੰਡੀਗੜ੍ਹ ਵਿਖੇ ਕਰ ਰਹੇ ਸੀਗੇ। ਤੇ ਇਹਨਾਂ ਕੋਲੋਂ ਜੇ ਰਿਕਵਰੀ ਦੀ ਗੱਲ ਕਰੀਏ ਤਾਂ ਸਾਨੂੰ ਇੱਕੀ ਲੱਖ ਰੁਪਏ ਕੈਸ਼ ਮਿਲਿਆ ਆ, ਇੱਕ ਸਵਿਫਟ ਡਿਜ਼ਾਇਰ ਕਾਰ ਮਿਲੀ ਆ, ਇੱਕ ਐਕਟਿਵਾ ਮਿਲੀ ਆ, ਪੰਜ ਮੋਬਾਈਲ ਫੋਨਸ ਮਿਲੇ ਆ ਤੇ ਨੋਟ ਗਿਣਨ ਵਾਲੀ ਇੱਕ ਮਸ਼ੀਨ ਮਿਲੀ ਆ।
ਇਸ ਤੋਂ ਇਲਾਵਾ ਜਿਵੇਂ ਇਹ ਦੱਸਿਆ ਜਾ ਰਿਹਾ ਵੀ ਸੱਤਰ ਤੋਂ ਅੱਸੀ ਲੱਖ ਡੇਲੀ ਟ੍ਰਾਂਸਫਰ ਕਰਦੇ ਸੀਗੇ, ਉਹ ਕਿਸ ਵੇ ਦੇ ਨਾਲ ਕਰਦੇ ਸੀ? ਹਵਾਲਾ, ਯੂਪੀਆਈ ਜਾਂ ਕਿਵੇਂ ਕਰਦੇ ਸੀ?
ਬੇਸਿਕਲੀ ਇਹਨਾਂ ਨੇ ਮੁੱਢਲੀ ਆਪਣੀ ਇਨੀਸ਼ੀਅਲ ਸਾਡੀ ਕੁਐਸਚਨਿੰਗ ਤੋਂ ਇਹਨਾਂ ਨੇ ਇਹ ਦੱਸਿਆ ਕਿ ਇਹ ਡੇਲੀ ਮਨੀ ਬਹੁਤ ਜ਼ਿਆਦਾ ਇਨਫਲੋ ਸੀਗਾ ਤੇ ਅਸੀਂ ਸੱਤਰ ਟੂ ਅੱਸੀ ਲੈਕਸ ਮਨੀ ਮਤਲਬ ਇੱਕ ਇੱਕ ਜਗ੍ਹਾ ਦੂਜੀ ਜਗ੍ਹਾ ਕੈਰੀ ਕਰਦੇ ਸੀਗੇ। ਤੇ ਹੁਣ ਸਵਾਲ ਇਹ ਹੈ ਕਿ ਉਹ ਮਨੀ ਕਿਉਂ ਕੈਰੀ ਕੀਤੀ ਜਾਂਦੀ ਸੀਗੀ? ਮਤਲਬ ਸਾਨੂੰ ਇਦਾਂ ਲੱਗ ਰਿਹਾ ਕਿ ਜਾਂ ਤਾਂ ਉਹ ਸ਼ੇਅਰ ਮਾਰਕੀਟ ਵਾਲੇ ਜਿਹੜੇ ਲੋਕ ਆਨਲਾਈਨ ਨਹੀਂ ਕਰ ਸਕਦੇ ਸੀ, ਉਹ ਥਰੂ ਕੈਸ਼ ਆਪਣੀ ਇਨਵੈਸਟਮੈਂਟ ਕਰਦੇ ਸੀ, ਉਹ ਹੋ ਸਕਦੀ ਆ। ਤੇ ਹਵਾਲਾ ਦਾ ਵੀ ਐਂਗਲ ਜ਼ਰੂਰ ਚੈੱਕ ਕੀਤਾ ਜਾਵੇਗਾ, ਜੇ ਮਤਲਬ ਉਦ- ਉਸ ਸਾਈਡ ਵੀ ਨਿਕਲਦਾ ਤੇ ਉਸ ਸਾਈਡ ਵੀ ਜਾਇਆ ਜਾਵੇਗਾ।
ਬੇਸਿਕਲੀ ਇਹ ਰਹਿਣ ਵਾਲੇ ਕਿੱਥੋਂ ਦੇ ਸੀਗੇ ਔਰ ਫਿਲਹਾਲ ਕਿੱਥੇ ਰਹਿ ਰਹੇ ਸੀਗੇ ਹੁਣ?
ਇਹ ਤਿੰਨੋਂ ਜਿਹੜੇ ਅਸੀਂ ਅਪਰਾਧੀ ਗ੍ਰਿਫਤਾਰ ਕੀਤੇ ਨੇ, ਇਹ ਗੁਜਰਾਤ ਨਾਲ ਸੰਬੰਧਿਤ ਨੇ ਤੇ ਹੁਣ ਇਹਨਾਂ ਦਾ ਰੈਜ਼ੀਡੈਂਸ ਸੀਗਾ ਚੰਡੀਗੜ੍ਹ। ਇਹਨਾਂ ਕੋਲ ਦੋ ਫਲੈਟ ਸੀਗੇ, ਇੱਕ ਇਕਵੰਜਾ ਸੈਕਟਰ ਵਿੱਚ ਤੇ ਇੱਕ ਬਾਈ ਸੈਕਟਰ ਵਿੱਚ, ਤੇ ਇੱਕ ਆਪਰੇਸ਼ਨਲ ਫਲੈਟ ਸੀਗਾ, ਇੱਕ 'ਚ ਸਟੇ ਕਰਦੇ ਹੁੰਦੇ ਸੀ, ਜਿੱਥੇ ਇੱਕ 'ਚ ਕਲੈਕਸ਼ਨ ਵਗੈਰਾ ਮਨੀ ਦੀ ਕਰਕੇ ਉੱਥੇ ਰੱਖਣੀ, ਉੱਥੋਂ ਅੱਗੇ ਮੂਵਮੈਂਟ ਕਰਨੀ। ਇਕਵੰਜਾ ਵਿੱਚ ਇਹ ਸਟੇ ਕਰਦੇ ਹੁੰਦੇ ਸੀਗੇ।
ਟੈਕਨੀਕਲੀ ਦੇਖਿਆ ਜਾਵੇ ਤਾਂ ਗੁਜਰਾਤ ਕਦੋਂ ਤੋਂ ਇੱਥੇ ਰਹਿ ਰਹੇ ਸੀ? ਗੁਜਰਾਤ ਦੇ ਬੇਸਿਕਲੀ ਤਾਂ ਹੈਗੇ, ਕਦੋਂ ਤੋਂ ਇੱਥੋਂ ਰਹਿ ਰਹੇ ਸੀਗੇ ਔਰ ਬਾਈ ਪ੍ਰੋਫੈਸ਼ਨ ਇਹੀ ਕੰਮ ਕਰਦੇ ਸੀ ਜਾਂ ਇਸ ਤੋਂ ਇਲਾਵਾ ਕੋਈ ਹੋਰ ਕੰਮ ਵੀ ਸੀਗਾ ਇਹਨਾਂ ਦਾ?
ਅ, ਇਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਅਸੀਂ ਪੁੱਛੀ ਤਾਂ ਕੋਈ ਟੈਂਥ ਆ, ਕੋਈ ਟਵੈਲਥ ਆ, ਮਤਲਬ ਕੁਝ ਜ਼ਿਆਦਾ ਪੜ੍ਹੇ ਲਿਖੇ ਨਹੀਂ ਨੇ ਤੇ ਇਹ ਤਿੰਨ ਕੁ ਸਾਲਾਂ ਤੋਂ ਦੱਸ ਰਹੇ ਨੇ ਕਿ ਅਸੀਂ ਗੁਜਰਾਤ ਤੋਂ ਇੱਥੇ ਹੀ ਆ ਤੇ ਇਸੇ ਕੰਮ 'ਚ ਹੀ ਉਹਨਾਂ ਨੇ ਦੱਸਿਆ ਹੈ।
ਏਜ ਕਿੰਨੀ ਕੁ ਹੈ ਇਹਨਾਂ ਤਿੰਨਾਂ ਦੀ?
ਏਜ ਪੱਚੀ ਟੂ ਤੀਹ ਦੇ ਵਿੱਚ ਹੀ ਆ ਤਿੰਨਾਂ ਦੀ ਏਜ।
ਤਾਂ ਹੁਣ ਅ, ਮਤਲਬ ਆਫੈਂਸ ਕਿਹੜੇ ਕਿਹੜੇ ਲਗਾ ਗਏ, ਧਾਰਾਵਾਂ ਕਿਹੜੀਆਂ ਕਿਹੜੀਆਂ ਲਗਾਈਆਂ ਕੇਸ?
ਬੇਸਿਕਲੀ ਤਾਂ ਅਸੀਂ ਤਿੰਨ ਬੀਐਨਐਸ ਦੀਆਂ ਤਿੰਨ ਇੱਕ ਅੱਠ ਸੈਕਸ਼ਨ ਚਾਰ, ਇਕਸਠ ਦੋ ਐਂਡ ਇੱਕ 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 ਬੀਐਨਐਸ ਐਂਡ ਛਿਆਸਠ IT act ਲਗਾਇਆ। ਮਤਲਬ ਇਹਨਾਂ ਨੂੰ ਅਸੀਂ ਇੱਕ ਮਤਲਬ ਰਿਕਵਰੀ ਹੋਣ ਕਰਕੇ ਜ਼ਿਆਦਾ ਤੇ ਜੋ ਇਹਨਾਂ ਦੀ ਪੁੱਛਗਿੱਛ ਦੱਸ ਰਹੇ ਆ, ਇੱਕ ਆਰਗੇਨਾਈਜ਼ਡ ਕ੍ਰਾਈਮ ਦਾ ਵੀ ਸੈਕਸ਼ਨ ਅਸੀਂ ਐਡ ਕੀਤਾ ਹੈ, ਤਾਂ ਜੋ ਉਹਨਾਂ ਦਾ ਹੋਰ ਲਿੰਕਸ ਕੱਢੇ ਜਾਣ ਤੇ ਹੋਰ ਅੱਗੇ ਪ੍ਰੋਸੀਡ ਕੀਤਾ ਜਾ ਸਕੇ।
ਮੁੱਢਲੀ ਪੁੱਛਗਿੱਛ ਕੁਛ ਇਸ ਤਰੀਕੇ ਦਾ ਐਂਗਲ ਸਾਹਮਣੇ ਆਇਆ ਵੀ ਕੱਲ੍ਹ ਨੂੰ ਹੋਰ ਖੁਲਾਸੇ ਹੋ ਸਕਦੇ ਆ, ਵੱਡੀ ਰਿਕਵਰੀ ਹੋ ਸਕਦੀ ਹੈ ਇਹਨਾਂ ਕੋਲੋਂ, ਜਿਸ ਤਰੀਕੇ ਦੇ ਹਾਲਾਤ ਬਣੇ?
ਅ, ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦਾ ਰਿਮਾਂਡ ਜ਼ਿਆਦਾ ਤੋਂ ਜ਼ਿਆਦਾ ਲੈ ਸਕੀਏ, ਤਾਂ ਜੋ ਅੱਗੇ ਪੁੱਛਗਿੱਛ ਕੁਝ ਹੋਰ ਨਿਕਲੇ। ਜੇ ਗੁਜਰਾਤ ਵੀ ਸਾਨੂੰ ਜਾਣਾ ਪੈਂਦਾ, ਟੀਮਸ ਭੇਜਣੀ ਪੈਂਦੀ ਰੇਡ ਕਰਨ ਲਈ, ਗੁਜਰਾਤ ਵੀ ਭੇਜਾਂਗੇ। ਤੇ ਕੋਸ਼ਿਸ਼ ਇਹ ਹੈ ਕਿ ਸਾਡੇ ਜਿਹੜੇ ਇਹਨਾਂ ਦੇ ਮੇਨ ਕਿੰਗ ਪਿੰਨ ਨੇ, ਜਿਨ੍ਹਾਂ ਨੇ ਐਪ ਬੇਸਿਕਲੀ ਬਣਾਈ ਆ, ਜਿੱਥੋਂ ਇਹ ਚੱਲ ਰਹੀ ਆ, ਉਹਨਾਂ ਨੂੰ ਫੜਿਆ ਜਾਵੇ ਤੇ ਬਾਕੀ ਹੋਰ ਰਿਕਵਰੀ ਵੱਧ ਤੋਂ ਵੱਧ ਕੀਤੀ ਜਾ ਸਕੇ।
ਹੁਣ ਕੱਲੀ ਇੱਕ ਐਪ ਹੀ ਸਾਹਮਣੇ ਆਈ ਹੈ, ਇਸ ਤੋਂ ਇਲਾਵਾ ਕੋਈ ਹੋਰ ਐਂਗਲ ਵੀ ਦੇਖਿਆ ਤੁਸੀਂ ਨਾਲ ਦੀ ਨਾਲ?
ਅ, ਇਹਨਾਂ ਥਰੂ ਇੱਕ ਐਪ ਹੀ ਸਾਹਮਣੇ ਆਈ ਆ ਤੇ ਬਾਕੀ ਜਿੱਦਾਂ ਹੀ ਹੋਰ ਪੁੱਛਗਿੱਛ ਹੋਏਗੀ, ਜੇ ਕੁਝ ਸਾਹਮਣੇ ਆਂਦਾ ਹੈ ਤੇ ਉਹ ਅਸੀਂ ਉਸ ਉਸ ਅਕੋਰਡਿੰਗ ਪ੍ਰੋਸੀਡ ਕਰਾਂਗੇ।
ਅਕੋਰਡਿੰਗ ਟੂ ਜਿਵੇਂ ਤੁਸੀਂ being a D S P cyber crime, ਨਵੀਆਂ ਐਪਲੀਕੇਸ਼ਨ ਜਿਹੜੀਆਂ ਨੇ, ਐਨ ਐਫ ਟੀ ਵਗੈਰਾ ਹੋ ਗਈਆਂ, ਇਸ ਤਰੀਕੇ ਦੇ ਐਪਲੀਕੇਸ਼ਨ ਕਿੰਨੀਆਂ ਕੁ ਲਾਹੇਵੰਦ ਨੇ ਔਰ ਤੁਹਾਨੂੰ ਲੱਗਦਾ ਵੀ ਇਹ ਸਹੀ ਹੈ?
ਅ, ਆਪਾਂ ਨੂੰ ਜੇ ਇਨਵੈਸਟਮੈਂਟ ਕਰਨੀ ਆ ਤਾਂ ਬਿਲਕੁਲ ਟਰਸਟਡ ਐਪਲੀਕੇਸ਼ਨਸ ਤੋਂ ਹੀ ਕਰੋ। ਇਹ ਸੇਬੀ ਵੀ ਬਹੁਤ ਜ਼ਿਆਦਾ ਇਸ ਚੀਜ਼ ਨੂੰ ਪ੍ਰਮੋਟ ਕਰਦੀ ਹੈ ਕਿ ਬਿਲਕੁਲ ਤੁਸੀਂ ਅਨਆਥੋਰਾਈਜ਼ਡ ਜਾਂ ਕੋਈ ਜਿਹੜੀ ਐਪ ਸਟੋਰ ਜਾਂ ਪਲੇ ਸਟੋਰ 'ਤੇ ਐਪ ਹੈਗੀ ਹੈ ਹੀ ਨਹੀਂ ਆ, ਉਹ ਐਪ ਨੂੰ ਕਦੀ ਡਾਊਨਲੋਡ ਨਹੀਂ ਕਰਨਾ, ਨਾ ਉਸ 'ਤੇ ਕਦੀ ਇਨਵੈਸਟ ਕਰਨਾ ਹੈ। ਅਤੇ ਜੋ ਰਜਿਸਟਰਡ ਪ੍ਰੋਪਰ ਜੈਨੂਇਨ ਐਪਸ ਨੇ, ਉਹਨਾਂ 'ਤੇ ਹੀ ਆਪਣੀ ਇਨਵੈਸਟਮੈਂਟ ਕਰੋ ਅਤੇ ਜ਼ਿਆਦਾ ਲਾਲਚ ਨਾ ਉਸ ਚੀਜ਼ ਦਾ ਕਰੋ ਕਿ ਹਾਂ, ਮੇਰੇ ਇਸ ਐਪ 'ਤੇ ਜ਼ਿਆਦਾ ਇਨਵੈਸਟਮੈਂਟ ਕਰਕੇ ਜ਼ਿਆਦਾ ਹੋ ਜਾਣਗੇ ਪੈਸੇ, ਡਬਲ ਜਾਂ ਟ੍ਰਿਪਲ ਹੋ ਜਾਣਗੇ, ਅਤੇ ਉਸ ਚੀਜ਼ 'ਚ ਆਪਾਂ ਫਸਾਂਗੇ ਐਟ the and ਜਾ ਕੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਹਿਰਾਸਤ 'ਚ ਲਿਆ ਔਰ ਅਗਲੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ। ਤਾਂ ਕੀ ਕੁਝ ਤਸਵੀਰ ਬਣਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਅਜੇਪਾਲ ਦੇ ਨਾਲ ਮਨਜੋਤ ਸਿੰਘ ਕੰਗ, PTC News, mohali.